ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਅਟਕਲਾਂ ਜਿਹੜੀਆਂ ਉਹ ਲੱਗਦੀਆਂ ਰਹੀਆਂ, ਕਿਆਸਰਾਈਆਂ ਬਹੁਤ ਸਾਰੀਆਂ ਲੱਗਦੀਆਂ ਰਹੀਆਂ ਵੀ ਅੱਜ ਹੋ ਜਾਏਗਾ ਗੱਠਜੋੜ, ਭਲਕੇ ਹੋ ਜਾਏਗਾ, ਲਓ ਜੀ ਹੋ ਗਿਆ, ਉਹ ਤਾਂ ਹੋ ਹੀ ਗਿਆ ਜੀ, ਅਧਿਕਾਰਕ ਐਲਾਨ ਬਾਕੀ ਰਹਿ ਗਿਆ। ਇੱਦਾਂ ਦੀਆਂ ਖਬਰਾਂ ਬਹੁਤ ਜਿਹੜੀਆਂ ਉਹ ਚੱਲਦੀ ਰਹੀਆਂ ਪਿਛਲੇ ਦਿਨਾਂ ਦੇ ਵਿੱਚ। ਇਸੇ ਦੌਰਾਨ ਕਿਸਾਨ ਅੰਦੋਲਨ ਦਾ ਆ ਗਿਆ ਤਾਂ ਇਹ ਸਾਰੀਆਂ ਖਬਰਾਂ ਉਸ ਵੇਲੇ ਠੰਡੀਆਂ ਪੈ ਗਈਆਂ, ਮੱਠੀਆਂ ਪੈ ਗਈਆਂ, ਉਸ ਵੇਲੇ ਇਹਨਾਂ ਦੇ ਉੱਤੇ ਵਿਰਾਮ ਚਿੰਨ੍ਹ ਲੱਗ ਗਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹਨੂੰ ਬ੍ਰੇਕਾਂ ਲਾ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਜੀ ਫਿਲਹਾਲ ਅਸੀਂ ਕਿਸਾਨਾਂ ਦਾ ਸਾਥ ਦੇਣਾ, ਅਸੀਂ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਇਹਨੂੰ ਅਣਮਿੱਥੇ ਸਮੇਂ ਵਾਸਤੇ ਜਿਹੜਾ ਸਥਗਿਤ ਕਰਦੇ ਹਾਂ, ਭਾਵ ਕਿ ਇਹਨੂੰ ਰੋਕ ਦਿੰਦੇ ਹਾਂ ਵੀ ਅਗਲੀ ਜਿਹੜੀ ਕਾਰਵਾਈ ਜਦੋਂ ਇਹ ਸ਼ੁਰੂ ਕਰਨੀ ਹੋਏਗੀ ਤੇ ਲੋਕਾਂ ਨੂੰ ਇਹਦੀ ਤਰੀਕ ਜਿਹੜੀ ਆ ਉਹ ਦੱਸ ਦਿੱਤੀ ਜਾਏਗੀ। ਇਸੇ ਦੌਰਾਨ ਸੁਨੀਲ ਜਾਖੜ ਹੋਣਾਂ ਦਾ ਇੱਕ ਬਿਆਨ ਸਾਹਮਣੇ ਆਉਂਦਾ, ਉਹ ਕਹਿੰਦੇ ਆ ਵੀ ਜੇ ਲੋਕ ਚਾਹੁੰਦੇ ਆ, ਉਹ ਜੇ ਸ਼ਬਦ ਵਰਤਦੇ, ਕਹਿੰਦੇ ਵੀ ਜੇ ਲੋਕ ਚਾਹੁੰਦੇ ਆ ਵੀ ਅਕਾਲੀ ਭਾਜਪਾ ਗੱਠਜੋੜ ਹੋ ਜਾਵੇ ਤਾਂ ਸਾਨੂੰ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਇਤਰਾਜ਼ ਨਹੀਂ ਹੈ। ਹਾਲਾਂਕਿ ਉਹ ਸਥਿਤੀ ਸਾਰੀ ਸਾਫ਼ ਕਰ ਦਿੰਦੇ ਆ ਵੀ ਨਾ ਤਾਂ ਸਾਨੂੰ ਯਾਨੀ ਕਿ ਭਾਜਪਾ ਦੇ ਕਾਡਰ ਨੂੰ, ਕੇਂਦਰੀ ਜਿਹੜੀ ਕਾਡਰ ਆ ਉਹਨਾਂ ਨੇ ਪੁੱਛਿਆ ਵੀ ਲੋਕ ਕੀ ਚਾਹੁੰਦੇ ਆ ਜਾਂ ਸਾਨੂੰ ਕੋਈ ਸਰਵੇ ਕਰਨ ਲਈ ਕਿਹਾ, ਉਹ ਕਹਿੰਦੇ ਸਾਨੂੰ ਕਿਸੇ ਕਿਸਮ ਦਾ ਨਹੀਂ ਪੁੱਛਿਆ ਗਿਆ, ਪਰ ਜੇ ਲੋਕ ਚਾਹੁੰਦੇ ਆ ਵੀ ਮੁੜ ਤੋਂ ਅਕਾਲੀ ਭਾਜਪਾ ਇਕੱਠੇ ਹੋ ਜਾਣ ਤਾਂ ਇਹਦੇ ਵਿੱਚ ਹਰਜ ਵੀ ਕੋਈ ਨਹੀਂ ਆ, ਲੋਕ ਇਹੀ ਚਾਹੁੰਦੇ ਆ। ਪਰ ਜੇ ਲੋਕ ਇਹ ਗੱਲ ਚਾਹੁੰਦੇ ਹੁੰਦੇ ਤਾਂ ਫਿਰ 2020 ਦੇ ਵਿੱਚ ਜਦੋਂ ਹਰਸਿਮਰਤ ਕੌਰ ਬਾਦਲ ਕੇਂਦਰੀ ਮੰਤਰੀ ਸੀਗੇ ਫਿਰ ਉਹ ਅਸਤੀਫਾ ਕਿਉਂ ਦਿੰਦੇ, ਉਹ ਆਪਣੀ ਪੋਸਟ ਕਿਉਂ ਛੱਡਦੇ? ਉਹਨਾਂ ਨੇ ਤਾਂ ਪੋਸਟ ਹੀ ਤਾਂ ਕਰਕੇ ਛੱਡੀ ਸੀਗੀ ਵੀ ਕਿਸਾਨਾਂ ਨੇ ਜਿਹੜਾ ਧਰਨਾ ਦੇ ਦਿੱਤਾ ਸੀਗਾ ਦਿੱਲੀ, ਉਹ ਸਾਰਿਆਂ ਨੂੰ ਕਿਸਾਨ ਅੰਦੋਲਨ ਦੀ ਯਾਦ ਹੈ। ਇਸੇ ਗੱਲ ਤੋਂ ਇਹਨਾਂ ਦਾ ਜਿਹੜਾ ਗੱਠਜੋੜ ਆ ਉਹ ਟੁੱਟਿਆ ਸੀਗਾ। ਇਸੇ ਕਰਕੇ ਜਦੋਂ ਇੱਕ ਖਲਾਅ ਪੈਦਾ ਹੋਇਆ ਤਾਂ ਆਮ ਆਦਮੀ ਪਾਰਟੀ ਜਿੱਤ ਕੇ ਜਿਹੜੀ ਆ ਵਿਧਾਨ ਸਭਾ ਪਹੁੰਚ ਗਈ, 92 ਸੀਟਾਂ ਆ ਗਈਆਂ। ਇਹ ਸਭ ਦੇ ਵਿੱਚ ਜਿੱਥੇ ਇੱਕ ਵਾਰ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਉਹ ਮੁੜ ਧਰਨਿਆਂ ਦੇ ਉੱਤੇ ਬੈਠੇ ਹੋਏ ਆ, ਜੋ ਹਾਲਾਤ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਕੀ ਕੁਝ ਉਹਨਾਂ ਦੇ ਨਾਲ ਹੋ ਰਿਹਾ, ਕਿੱਦਾਂ ਉਹਨਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ, ਕਿੱਦਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਕਿੱਦਾਂ ਨੌਜਵਾਨ ਸ਼ਹੀਦ ਕੀਤੇ ਜਾ ਰਹੇ ਆ, ਕਿੱਦਾਂ ਉਹਨਾਂ ਉੱਤੇ ਗੋਲੀਆਂ ਵਰ੍ਹਾਈਆਂ ਜਾ ਰਹੀਆਂ। ਇਹ ਸਭ ਦੇ ਵਿੱਚ ਅਗਰ ਅਕਾਲੀ ਭਾਜਪਾ ਗੱਠਜੋੜ ਹੋ ਜਾਂਦਾ ਤਾਂ ਫਿਰ ਲੋਕ ਜਿਹੜੀ ਆ ਉਹ ਕਿੱਦਾਂ ਇਹਨਾਂ ਨੂੰ ਰਿਐਕਟ ਕਰਨਗੇ, ਕਿਵੇਂ ਦੇਖਣਗੇ? ਪਰ ਕਿਉਂਕਿ ਸੁਨੀਲ ਜਾਖੜ ਮੰਝੇ ਹੋਏ ਸਿਆਸਤਦਾਨ ਨੇ, ਹੰਢੇ ਹੋਏ ਸਿਆਸਤਦਾਨ ਨੇ, ਉਹਨਾਂ ਨੂੰ ਪਤਾ ਵਾ ਵੀ ਕਿਹੜੀ ਗੱਲ ਲੋਕਾਂ ਨੂੰ ਦੇਣੀ ਆ ਤੇ ਕਿਹੜੀ ਗੱਲ ਮੀਡੀਆ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣੀ ਆ। ਉਹਨਾਂ ਨੇ ਕਿਹਾ ਵੀ ਜੇ ਲੋਕ ਚਾਹੁੰਦੇ ਆ ਤਾਂ ਅਸੀਂ ਬਿਲਕੁਲ ਤਿਆਰ ਆ। ਸਥਿਤੀ ਅਕਾਲੀ ਦਲ ਦੀ ਵੀ ਡਾਵਾਂਡੋਲ ਆ, ਅਕਾਲੀ ਦਲ ਦਾ ਵੀ ਟਿਲ ਦਾ ਜ਼ੋਰ ਲੱਗਾ ਹੋਇਆ ਵੀ ਇੱਕ ਦੋ ਸੀਟਾਂ ਤਾਂ ਅਸੀਂ ਕਿਸੇ ਤਰੀਕੇ ਦੇ ਨਾਲ ਜਿੱਤਣੀਆਂ ਹੀ ਜਿੱਤਣੀਆਂ। ਖਾਸ ਤੌਰ ਤੇ ਅਕਾਲੀ ਦਲ ਦੀ ਇਸ ਵੇਲੇ ਜਿਹੜੀ ਅੱਖ ਆ ਉਹ ਬਠਿੰਡਾ ਸੀਟ ਦੇ ਉੱਤੇ ਆ, ਕਿਉਂਕਿ ਬਠਿੰਡਾ ਤੋਂ ਹੀ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹ ਲੋਕ ਸਭਾ ਚੋਣਾਂ ਜਿੱਤਦੇ ਆ ਤੇ ਉਹ ਮੰਤਰੀ ਵੀ ਰਹੇ ਆ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਹੋਣੀ ਆਪ ਜਿਹੜੇ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਨੇ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਆ, ਡਿਪਟੀ ਮੁੱਖ ਮੰਤਰੀ ਰਹਿ ਚੁੱਕੇ ਆ, ਇਹ ਵੀ ਚਾਹੁੰਦੇ ਆ ਵੀ ਮੈਂ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਾਂ। ਸੋ ਇਹ ਸਭ ਦੇ ਵਿੱਚ ਜਿੱਥੇ ਇੱਕ ਇਹ ਦੋਵੇਂ ਪਾਰਟੀਆਂ ਅੰਦਰ ਖਾਤੇ ਇਹੀ ਚਾਹੁੰਦੀਆਂ ਨੇ ਵੀ ਸਾਥ ਹੋ ਜਾਵੇ, ਦੋਵਾਂ ਦੀਆਂ ਵੋਟਾਂ ਰਲ ਕੇ ਪੈ ਜਾਣਗੀਆਂ ਤਾਂ ਹੋ ਸਕਦਾ ਵੀ ਕਿਤੇ ਸੀਟਾਂ ਸਾਨੂੰ ਜਿੱਤ ਪ੍ਰਾਪਤ ਹੋ ਹੀ ਜਾਵੇ। ਪਰ ਸਵਾਲ ਤਾਂ ਇਹ ਹੈ ਵੀ ਗੱਲ ਤਾਂ ਸੁਨੀਲ ਜਾਖੜ ਹੋਣਾਂ ਨੇ ਲੋਕਾਂ ਦੇ ਪਾਲੇ 'ਚ ਸੁੱਟ ਦਿੱਤੀ ਆ ਵੀ ਜੇ ਲੋਕ ਚਾਹੁੰਦੇ ਆ। ਹੁਣ ਕੀ ਕੋਈ ਸਰਵੇ ਕਰਾਇਆ ਜਾਊਗਾ? ਇਲੈਕਸ਼ਨਾਂ ਤਾਂ ਸਿਰ ਤੇ ਆਈਆਂ ਖੜੀਆਂ ਨੇ। ਇਲੈਕਸ਼ਨਾਂ ਦੀਆਂ ਤਾਂ ਲਗਭਗ ਜਿਹੜੀ ਆ ਉਹ 13-14 ਮਾਰਚ ਨੂੰ ਇਲੈਕਸ਼ਨ ਕਮਿਸ਼ਨ ਨੇ ਤਰੀਕਾਂ ਅਨਾਉਂਸ ਕਰ ਦੇਣੀਆਂ, ਦਿਨ ਤਾਂ ਮਗਰ ਕੁਝ ਵੀ ਨਹੀਂ ਰਹਿ ਗਏ। ਤਾਂ ਲੋਕ ਉਹ ਕਿਹੜੇ ਲੋਕ ਨੇ ਜਿਹੜੇ ਚਾਹੁੰਦੇ ਨੇ, ਜਾਂ ਅੰਦਰ ਖਾਤੇ ਕਿਤੇ ਕੋਈ ਸਮਝੌਤਾ ਹੋ ਵੀ ਚੁੱਕਾ, ਲੋਕਾਂ ਨੂੰ ਇਹ ਮੈਸੇਜ ਵੀ ਦੇਣਾ ਚਾਹੁੰਦੇ ਹੋਣਗੇ ਵੀ ਭਾਈ ਸਮਝੌਤਾ ਹੋ ਗਿਆ, ਵੋਟਾਂ ਦੇ ਵਿੱਚ ਖਿਆਲ ਰੱਖਿਓ ਦੋਵਾਂ ਪਾਰਟੀਆਂ ਦਾ, ਕੈਂਡੀਡੇਟ ਅਸੀਂ ਜਿਹੜਾ ਉਤਾਰ ਦੇਣਾ ਉਹਦਾ ਸਮਰਥਨ ਕਰਿਓ। ਸੋ ਇਹ ਜਦੋਂ ਬਿਆਨ ਸਾਰੇ ਚੱਲ ਰਹੇ ਸੀ ਤਾਂ ਇਸੇ ਦੌਰਾਨ ਸੁਖਜਿੰਦਰ ਰੰਧਾਵਾ ਹੋਣੀ, ਜਿਹੜੇ ਕਾਂਗਰਸ ਦੇ ਸਿਰਕੱਢ ਆਗੂ ਨੇ, ਮਾਝੇ ਤੋਂ ਹੀ ਆਉਂਦੇ ਨੇ, ਗੁਰਦਾਸਪੁਰ ਤੋਂ, ਡੇਰਾ ਬਾਬਾ ਨਾਨਕ ਤੋਂ ਉਹ ਵਿਧਾਇਕ ਚੁਣ ਕੇ ਆਉਂਦੇ ਹੁੰਦੇ ਆ, ਉਹ ਕਹਿੰਦੇ ਆ ਵੀ ਅੰਦਰ ਖਾਤੇ ਇਹ ਦੋਵੇਂ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ ਨੇ, ਇਹ ਚਾਹੁੰਦੀਆਂ ਨੇ ਵੀ ਸਾਡਾ ਗੱਠਜੋੜ ਜਿਹੜਾ ਹੋ ਜਾਵੇ, ਕਿਉਂਕਿ ਚੋਣਾਂ ਸਿਰ ਦੇ ਉੱਤੇ ਆ ਤੇ ਦੋਵਾਂ ਪਾਰਟੀਆਂ ਦੀ ਸਥਿਤੀ ਕੋਈ ਬਹੁਤੀ ਵਧੀਆ ਨਹੀਂ ਹੈਗੀ, ਦੋਵਾਂ ਪਾਰਟੀਆਂ ਨੇ ਹਾਰ ਜਾਣਾ। ਅੰਦਰ ਖਾਤੇ ਇਹਨਾਂ ਦੋਵਾਂ ਨੂੰ ਲੱਗਦਾ ਵੀ ਸਾਡਾ ਜਿਹੜਾ ਗੱਠਜੋੜ ਹੋ ਜਾਣਾ ਚਾਹੀਦਾ ਤਾਂ ਜੋ ਅਸੀਂ ਇੱਕ ਦੋ ਸੀਟਾਂ ਜਿਹੜੀਆਂ ਉਹ ਜਿੱਤ ਸਕੀਏ। ਸੋ ਜਿੱਥੇ ਇੱਕ ਪਾਸੇ ਸੁਨੀਲ ਜਾਖੜ ਹੋਣਾਂ ਨੇ ਇਹ ਗੱਲ ਕਹੀ ਵੀ ਜੇ ਲੋਕ ਚਾਹੁੰਦੇ ਆ ਤਾਂ ਸਮਝੌਤਾ ਕਰ ਲੈਂਦੇ ਆ, ਤਾਂ ਦੂਜੇ ਪਾਸੇ ਸੁਖਜਿੰਦਰ ਰੰਧਾਵਾ ਹੋਣੀ ਕਹਿੰਦੇ ਆ ਵੀ ਇਹ ਤਾਂ ਅੰਦਰੋਂ ਤਰਲੋ ਮੱਛੀ ਹੋਏ ਹੋਏ ਆ, ਸਮਝੌਤਾ ਇਹਨਾਂ ਦਾ ਹੋਇਆ ਹੀ ਪਿਆ ਵਾ। ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਅਧਿਕਾਰਕ ਐਲਾਨ ਨਾ ਕਰਨ, ਪਰ ਅੰਦਰ ਖਾਤੇ ਆਪਣੇ ਵਰਕਰ ਨੂੰ, ਆਪਣੇ ਕਾਡਰ ਨੂੰ ਇਹੀ ਕਹਿਣਾ ਵੀ ਇੱਕ ਦੂਸਰੇ ਦੀ ਹਮਾਇਤ ਜ਼ਰੂਰ ਕੀਤੀ ਜਾਵੇ।
Subscribe to One India channel and never miss an update.